ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਸਾਡੇ YouTube channel ਦੇ ਉੱਪਰ। ਅੱਜ ਅਸੀਂ ਤੁਹਾਨੂੰ ਪਟਕੇ ਦੀ ਵੀਡੀਓ ਬਣਾਉਣੀ ਹੈਗੀ। ਸਾਡੇ ਕੋਲੇ ਬੱਚਿਆਂ ਦੇ ਕਮੈਂਟ ਆਉਂਦੇ ਸੀਗੇ ਵੀ ਸਾਨੂੰ ਪਟਕੇ ਦੀ ਵੀਡੀਓ ਬਣਾ ਕੇ ਦਿਖਾਓ ਵੀ ਕਿਸ ਤਰ੍ਹਾਂ ਪਟਕਾ ਬਣਾਇਆ ਜਾਂਦਾ ਹੈ, ਕਿਸਨੇ ਕੱਪੜੇ ਦਾ ਪਟਕਾ ਬਣਦਾ। ਅੱਜ ਅਸੀਂ ਉਹਨਾਂ ਦੇ ਕਮੈਂਟਾਂ ਦੇ ਆਧਾਰ ਦੇ ਉੱਤੇ ਤੁਹਾਨੂੰ ਪਟਕੇ ਦੀ ਵੀਡੀਓ ਬਣਾ ਕੇ ਦਿਖਾਉਣੇ ਹੈਗੇ। ਆਜੋ, ਅੱਜ ਪਟਕਾ ਕਿਵੇਂ ਕੱਟੀਦਾ, ਕਿਸ ਹਿਸਾਬ ਨਾਲ ਬਣਾਈਦਾ। ਹਾਂਜੀ, ਇਹ ਆਪਣੇ ਕੋਲੇ 80 ਪੁਆਇੰਟ ਕੱਪੜਾ ਹੈ। ਆਪਾਂ ਨੇ ਜਿਹੜਾ ਦੂਸਰੀ ਸਾਈਡ ਕਰਨੀ ਹੈ, ਇਹਨੂੰ ਮੋੜ ਕੇ ਲਿਜਾਵਾਂਗੇ ਤਿਕੋਣੀ ਬਣਾਉਣ ਵਾਸਤੇ। 80 ਪੁਆਇੰਟ ਤੋਂ ਆਪਾਂ ਨੇ 85 ਜਾਂ 87, ਯਾਨੀ ਕਿ 4 ਉਂਗਲਾਂ ਵੱਧ ਕੱਟਣਾ। ਇਹ ਬਿਨਾਂ ਤਣੀਆਂ ਤੋਂ ਪਟਕਾ ਹੈ, ਤਿੰਨ ਸਾਈਡਾਂ ਦੀਆਂ ਲੇੜਨੀਆਂ ਨੇਗੀਆਂ। ਆਜੋ, ਤੁਹਾਨੂੰ ਇਸ ਨੂੰ ਆਪਾਂ ਨੇ ਹੁਣ ਤਿਕੋਣੀ ਦੇ ਹਿਸਾਬ ਨਾਲ ਮਿਲਾਵਾਂਗੇ। ਇਹ ਆਪਾਂ ਨੇ 80 ਪੁਆਇੰਟ ਕੱਪੜੇ ਨੂੰ ਤਿਕੋਣੀ ਬਣਾ ਲਈ ਹੈ, ਯਾਨੀ ਕਿ ਪਤੰਗੀ ਜਿਹਨੂੰ ਆਪਾਂ ਕਹਿ ਦਿੰਦੇ ਆ। ਇਹ ਚਾਰ ਚੁਫੇਰਾ ਚੌਰਸ ਹੋ ਗਿਆ। ਹੁਣ ਆਪਾਂ ਨੇ ਜਿਹੜਾ ਪੀਸ ਵੱਢਣਾ ਇਹਨੂੰ ਨਾਲੋਂ, ਉਹ ਆਪਾਂ ਨੇ 3 ਇੰਚ ਵੱਧ ਵੱਢਣਾ, ਯਾਨੀ ਕਿ 4 ਉਂਗਲਾਂ। 3 ਇੰਚ ਆਪਾਂ ਪੀਸ ਨੂੰ ਇਹਨੂੰ ਲਾਹ ਦਿਆਂਗੇ ਨਾਲੋਂ ਧੁਰ ਦੀ ਧੁਰ। ਇਹ ਆਪਾਂ ਨੇ 3 ਇੰਚ ਜਿਹੜਾ ਪੀਸ ਸੀ ਕੱਪੜਾ ਨਾਲੋਂ ਲਾਹਤਾ, ਜਾਣੀ ਕਿ ਆਪਣੀ ਇੱਕ ਸਾਈਡ 3 ਇੰਚ ਵੱਧ ਗਈ। ਤੇ ਜਿਹੜੀ ਆਪਣੀ ਆਹ ਬਾਟ ਘੱਟ ਹੈ, ਇਹਨੂੰ ਵੀ ਆਪਾਂ ਨੇ ਨਾਲੋਂ ਲਾਹ ਦੇਣੀ ਹੈ। ਇਹਦੇ ਤਿੰਨ ਸਾਈਡਾਂ ਲੇੜੀਆਂ ਜਾਣਗੀਆਂ, ਕੰਨੀ ਵਾਲੀ ਸਾਈਡ ਨਹੀਂ ਲੇੜੀ ਜਾਂਦੀ ਇਹਦੀ। ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਵੀ ਕਰ ਦਿਆ ਕਰੋ, ਲਾਈਕ ਵੀ ਕਰ ਦਿਆ ਕਰੋ, ਨਾਲ ਨਾਲ ਸ਼ੇਅਰ ਵੀ ਕਰ ਦਿਆ ਕਰੋ। ਇਹ ਹੁਣ ਆਪਾਂ ਪਟਕੇ ਦੀ ਕਟਾਈ ਹੈ ਜਿਹੜੀ, ਇਹ ਆਪਾਂ ਕਟਾਈ ਕਰ ਲਈ ਹੈ। ਇੱਕ ਸਾਈਡ 80 ਪੁਆਇੰਟ ਹੈ, ਇੱਕ ਸਾਈਡ 88 ਪੁਆਇੰਟ ਹੈ, ਕਿਉਂਕਿ ਚਾਰ ਉਂਗਲਾਂ ਇੱਕ ਸਾਈਡ ਵੱਧ ਹੁੰਦੀ ਹੈ। ਇਹ ਬਿਨਾਂ ਤਣੀਆਂ ਤੋਂ ਪਟਕਾ ਹੈਗਾ। ਹੁਣ ਆਪਾਂ ਇਹਨੂੰ ਚਾਰ ਚੁਫੇਰਾ ਇਹਦਾ ਲੇੜਦੇ ਹਾਂ। ਹੁਣ ਆਪਾਂ ਇਹਦੇ ਚਾਰ ਚੁਫੇਰਾ ਲੇੜਾਂਗੇ ਇੱਕ ਸਾਈਡ ਦੇ, ਤੇ ਕੰਨੀ ਰੱਖਣੀ ਜ਼ਰੂਰੀ ਹੁੰਦੀ ਹੈ ਤੇ ਤਿੰਨ ਸਾਈਡਾਂ ਇਹਦੀਆਂ ਲੇੜੀਆਂ ਜਾਣਗੀਆਂ। ਜਿਹੜਾ ਵੱਡਾ ਪਟਕਾ ਹੈ, ਇਹਦੇ ਵਿੱਚ ਇਹੀ ਹੁੰਦਾ ਵੀ 80 ਪੁਆਇੰਟ ਦਾ ਪਟਕਾ ਹੁੰਦਾ ਤੇ ਚਾਰ ਉਂਗਲਾਂ ਇੱਕ ਸਾਈਡ ਤੋਂ, ਜਾਣੀ ਕਿ ਮੰਨ ਲਓ ਵੀ 2.5-3 ਇੰਚ ਕੱਪੜਾ ਵੱਧ ਇੱਕ ਸਾਈਡ ਵੱਧ ਹੁੰਦੀ ਹੈਗੀ ਇਹਦੀ, ਤੇ ਚਾਰ ਚੁਫੇਰਾ ਇਹਦਾ ਲੇੜਿਆ ਜਾਂਦਾ ਹੁੰਦਾ। ਇਸ ਤੋਂ ਬਾਅਦ ਤੁਹਾਨੂੰ ਤਣੀਆਂ ਵਾਲਾ ਪਟਕਾ ਵੀ ਦੱਸਾਂਗੇ ਵੀ ਤਣੀਆਂ ਉਹ ਕਿਵੇਂ ਦੀ ਕਟਾਈ ਕਿਵੇਂ ਹੁੰਦੀ ਹੈ।
ਉਰੇ ਆ ਕੇ ਧਿਆਨ ਜ਼ਰੂਰ ਰੱਖਣਾ ਵੀ ਜੇ ਆਪਾਂ ਨੇ ਆਹ ਸਾਈਡ ਥੱਲੇ ਕੀਤੀ ਆ ਤਾਂ ਦੂਜੀ ਸਾਈਡ ਵੀ ਇਹ ਥੱਲੇ ਹੋਊਗੀ, ਇੱਧਰਲਾ ਸਿਰਾ ਉੱਪਰ ਚੜੂਗਾ। ਆਹ ਦੇਖੋ, ਆਪਾਂ ਇਹਨੂੰ ਹੁਣ ਇੱਥੋਂ ਤੱਕ ਲੇੜ ਲਿਆ। ਹੁਣ ਆਹੀ ਸਾਈਡ ਆਪਾਂ ਦੁਬਾਰਾ ਉੱਤੇ ਕਰਾਂਗੇ ਇਹਦੀ, ਤੇ ਉਧਰਲੀ ਸਾਈਡ ਵੀ ਆਪਾਂ ਨੇ ਜਿਹੜੀ ਕੀਤੀ ਆ, ਆਹ ਦੇਖੋ ਇਹ ਉੱਤੇ ਆ, ਤੇ ਇਧਰਲੀ ਸਾਈਡ ਵੀ ਆਪਾਂ ਨੇ ਇਹ ਉੱਤੇ ਕੀਤੀ। ਲਓ ਜੀ, ਪਟਕਾ ਬਣ ਕੇ ਤਿਆਰ ਹੈ। ਨੰਨੇ ਜਿਹੇ ਬੱਚੇ ਦੀ ਫਰਮਾਇਸ਼ ਸੀਗੀ ਵੀ ਸਾਨੂੰ ਪਟਕਾ ਵੀ ਬਣਾ ਕੇ ਦਿਖਾਓ। ਪਟਕਾ ਬਣ ਕੇ ਇਹ ਤਿਆਰ ਆ ਬਿਲਕੁਲ।